ਮਾਲੂਮ ਆ। ਮਨਦੀਪ ਕੌਰ। ਮਨਦੀਪ ਕੌਰ ਕੌਣ ਆ? ਅੱਛਾ, ਹਰਪ੍ਰੀਤ ਸਿੰਘ।
ਹਾਏ, ਰਾਜ ਕੌਰ ਭਾਜੀ ਮੇਰਾ ਨਾਮ।
ਕੀ ਗੱਲਬਾਤ ਹੋਈ ਆ ਜਿਹੜੀ ਤੁਹਾਡੀ?
ਗੱਲਬਾਤ ਭਾਜੀ, ਡੈਣ ਖਾ ਗਈ ਅੱਜ ਮੁੰਡੇ ਨੂੰ। ਜੀਜੇ ਨਾਲ ਮਾੜੀ ਹੋਈ, ਡੱਕਦਾ ਹੀ ਡੱਕੀ ਨਹੀਂ ਰਹੀ, ਡੱਕੀ ਨਹੀਂ ਰਹੀ, ਵਢਾਤਾ ਲਾਗੇ ਖਲੋ ਕੇ, ਨਾਲ ਆ ਕੇ, ਨਾਲ ਆ ਕੇ ਵਢਾਉਣਾ ਜੋ ਨਾਲ ਆ ਕੇ ਦਾਤਰ ਮਾਰ ਕੇ ਸਿਰ ਪਾੜਿਆ ਜੋ ਦਾ ਦਾਤਰ ਖਬੋਲ ਜੋ।
ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ? ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਸੰਗਲ ਬਸਤੀ ਨੂੰ ਵਾਰਡ ਨੰਬਰ 1 ਚ ਭਾਜੀ।
ਹਾਂਜੀ।
ਆਇਆ ਦਾ ਮੁੰਡਾ ਸ਼ੇਰ ਖਾ ਗਈ ਜੋ। ਸ਼ੇਰ ਮੁੰਡਾ ਸੀ, ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਜੀ।
ਕਿੰਨੇ ਬੱਚੇ ਹੈਗੇ? ਕਾਰਨ ਕੀ ਬਣਿਆ? ਕਾਰਨ ਕੀ?
ਕਾਰਨ ਕਿ ਜੇ 5 ਮਹੀਨੇ ਦੇ ਪਹਿਲਾਂ ਸਾਲ ਹੋ ਗਿਆ ਜੇਲ੍ਹ ਚ ਛਡਾਏ, ਜੇਲ੍ਹ ਚੋਂ ਖਬਰਾਂ ਜਾਂਦੀਆਂ, ਉਹਦੇ ਯਾਰ ਬੇਲੀ ਦੱਸਦੇ ਸੀ ਤੇ ਘਰ ਦੀ ਉਹ ਸਾਂਢੀ ਤੇਰੇ ਨਾਲ ਰਹਿੰਦੀ ਜੋ, ਗੱਡੀਆਂ ਚ ਕਮਾਉਂਦਾ ਸੀ ਉਹਨੂੰ, ਸ਼ਰੇਆਮ ਮਸਤੀ ਚ ਲਿਆਉਂਦਾ ਸੀ, ਗੱਡੀਆਂ ਚ ਕਮਾਉਂਦਾ ਸੀ। ਦਾਦੇ ਮੈਨੂੰ ਫੋਨ ਕਰਦਾ ਸੀ, ਮੈਨੂੰ ਭਾਬੀ ਬਾਹਰ ਕਢਾ ਦੇ, ਜ਼ਮਾਨਤ ਕਰਾ ਦੇ, ਜ਼ਮਾਨਤ ਕਰਾ ਦੇ। ਘਰੇ ਆਣ ਕੇ ਮੈਨੂੰ ਪੁੱਛਦਾ ਸੀ, ਮੇਰੀ ਘਰ ਦੀ ਗੱਲ ਕੋਈ ਦੱਸ ਦੇ। ਮੈਂ ਨਹੀਂ ਡਰਦੀ ਨੂੰ ਦੱਸੀ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਮੈਂ ਦੱਸ ਦਿੰਦੀ ਤਾਂ ਸਾਡਾ ਮੁੰਡਾ ਨਾ ਮਰਦਾ।
ਜਿਹਦੀ ਮੌਤ ਹੋਈ ਆ, ਕੀ ਨਾਂ ਕੀ ਇਹਦਾ?
ਨਾ ਮਰਦਾ। ਸ਼ਮਸ਼ੇਰ ਸਿੰਘ ਆ।
ਕੀ ਲੱਗਦਾ ਕਿ ਤੁਹਾਡਾ?
5 ਮਹੀਨੇ ਹੋ ਗਏ ਜੇਲ੍ਹ ਰਿਹਾ ਮੇਰਾ, 5 ਮਹੀਨੇ ਹੋ ਗਏ ਬਾਹਰ ਕਢਾਏ ਨੂੰ। ਇਹਨੂੰ 5 ਮਹੀਨਿਆਂ ਚ ਸੱਚਾਈ ਦਾ ਪਤਾ ਲੱਗ ਗਿਆ, ਡੱਕਦਾ ਰਿਹਾ, ਤਰਲੇ ਪਾਉਂਦਾ ਰਿਹਾ ਅੰਦਰੇ ਅੰਦਰ। ਸਿਮਨੇ ਆਪਦੇ ਜੀਜੇ ਦਾ ਖਹਿੜਾ ਛੱਡ ਦੇ। ਆਂਦੀ ਸ਼ੇਰਾ ਤੈਨੂੰ ਛੱਡ ਦੂੰਗੀ, ਮੇਰਾ ਜੀਜਾ ਮੈਂ ਨਹੀਂ ਛੱਡ ਸਕਦੀ। ਹੁਣ ਭੈਣ ਵੀ ਰਲੀ ਉਹਦੀ ਵੱਡੀ ਹੱਥੀ, ਪਹਿਲਾਂ ਉਹਦੇ ਜੀਜੇ ਦੀ ਹੋਰ ਕਿਸੇ ਨਾਲ ਗੱਲਬਾਤ ਸੀ। ਉਹ ਕੁੜੀ ਵਿਆਹੀ ਗਈ ਤੇ ਉਹਦੀ ਭੈਣ ਨੇ ਹੱਥੀ ਸਾਰਾ ਕੁਝ ਕਰਾਇਆ। ਆਂਦੀ ਸਿੰਮੀ ਉਧਰੋਂ ਖਹਿੜਾ ਛੱਡ ਦੇ, ਉਧਰੋਂ ਖਹਿੜਾ ਛਡਾ ਦੇ, ਮੇਰੇ ਘਰ ਵਾਲੇ ਤੇ ਆਪਦੇ ਨਾਲ ਸੈਟਿੰਗ ਕਰ ਉਹਦੀ। ਇੱਕ 70,000 ਰੁਪਏ ਤਨਖਾਹ ਮੇਰੀ ਮਾਂ ਨੂੰ ਖਵਾ ਤੇ ਇਤਨਾ ਗੱਲਾਂ ਕਰਦੀ।
ਕਿੰਨੇ ਕੁ ਜਣੇ ਨੇ ਜਣੇ ਜਿਨ੍ਹਾਂ ਨੇ ਕਤਲ ਕੀਤਾ ਹੈ?
ਇਹ ਆਏ ਪੰਜ ਸੱਤ ਜਣੇ, ਦੋ ਜਣੇ ਪਿਓ ਪੁੱਤ ਹੀ, ਗੁਰਲਾਲ ਤੇ ਗੁਰਲਾਲ ਦਾ ਮੁੰਡਾ, ਦੋ ਸਿੰਮੀ ਦੇ ਭਰਾ ਹੀ, ਤਿੰਨ ਚਾਰ ਜਣੇ ਹੋਰ ਨਾਲ, ਉਹਨਾਂ ਦਾ ਨੀ ਪਤਾ ਹਨ ਕੌਣ ਕੌਣ ਨਹੀਂ। ਉਹਨਾਂ ਦਾ ਨੀ ਪਤਾ।
ਕੀ ਨਾਂ ਕੀ ਉਹਨਾਂ ਦਾ ਜਿਨ੍ਹਾਂ ਨੇ?
ਨਹੀਂ, ਜਿਹੜਾ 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 ਇਹਦਾ ਸਾਂਢੂ ਸੀ, ਜਿਹੜਾ ਸਿੰਮੀ ਦਾ ਜੀਜਾ, ਕੀ ਨਾਮ ਉਹਦਾ?
ਇਹ ਘਰ ਪ੍ਰੀਤ ਸਿੰਘ ਆ। ਗੁਰਲਾਲ ਸਿੰਘ ਦਾ ਨਾਂ, ਉਹਦਾ ਮੁੰਡਾ ਵੀ ਆ।
ਉਹਦੇ ਮੁੰਡੇ ਦਾ ਨਾਮ ਕੀ?
ਜੈਦੀਪ ਸਿੰਘ ਦੇ ਮੁੰਡੇ ਦਾ ਨਾਂ ਜੋ।
ਹੋਰ ਕਿਹੜੇ ਕਿਹੜੇ ਨਾਂ ਦੇ?
ਹਾਂ, ਇਹਦੇ ਨਾਲ ਸਕੇ ਭਰਾ ਦੋ ਆਏ ਵੱਡਾ ਨਾਲ ਇੱਕ ਲਵਪ੍ਰੀਤ ਸਿੰਘ, ਗੁਰਪ੍ਰੀਤ ਸਿੰਘ।
ਇਹਨਾਂ ਨੇ ਛੱਡਿਆ ਨਹੀਂ ਕੱਖ ਵੀ ਆਪਣਾ।
ਕੀ ਮੰਗ ਕਰੋਗੇ ਹੁਣ ਪੁਲਿਸ ਪ੍ਰਸ਼ਾਸਨ?
ਮੰਗ ਤਾਂ ਇਹ ਕਰਨਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ, ਮੈਨੂੰ ਫਾਂਸੀ ਦੀ ਸਜ਼ਾ ਵੀ ਮੇਰੇ ਵਾਸਤੇ ਥੋੜੀ ਹੈ, ਇਹਨਾਂ ਨੂੰ ਫਾਂਸੀ ਦੀ ਸਜ਼ਾ ਦੇਣਾ ਉਹ ਵੀ ਮੈਨੂੰ ਥੋੜੀ ਲੱਗੂਗੀ।
ਚਾਹੀਦੀ ਇਹਨਾਂ ਨੂੰ ਸਾਰੇ।
ਫਾਂਸੀ ਦੀ ਵੀ ਇਹਨਾਂ ਨੂੰ ਸਜ਼ਾ ਦੇ ਉਹ ਵੀ ਮੈਨੂੰ ਥੋੜੀ ਲੱਗਦੀ ਜੀ। ਸਾਡਾ ਮੁੰਡਾ ਸ਼ੇਰ ਜਿੱਦਾਂ ਲੈ ਕੇ ਬਹਿ ਗਏ ਜੇ।
ਤੁਹਾਡਾ
ਸੁੱਖ।
ਕਿੱਥੋਂ ਦੇ ਰਹਿਣ ਵਾਲੇ ਜੋ?
ਪੜਿੰਗੜੀ ਦੇ।
ਕੀ ਲੱਗਦੇ ਤੁਸੀਂ ਇਹਦੇ ਜਿਹੜਾ ਮ੍ਰਿਤਕ?
ਸਿਸਟਰ।
ਕੀ ਗੱਲ ਹੋਈ ਜਿਹੜਾ ਇਹਨਾਂ ਦਾ ਜਿਹੜਾ ਅੱਜ ਮੌਤ ਹੋਈ?
ਸਰ, ਉਹ ਗੱਲ ਹੋਈ ਸੀ, ਉਹਦੇ ਨਾਲੋਂ ਆਪਣੇ ਜੀਜੇ ਦੇ ਨਾਲ ਮਾੜੀ ਸੀ, ਉਹਦੇ ਨਾਲੋਂ ਡੱਕਦਾ ਸੀ, ਕਹਿੰਦੀ ਸੀ ਮੈਂ ਨਹੀਂ ਹਟਣਾ, ਮੈਂ ਤੈਨੂੰ ਛੱਡ ਦੂੰਗੀ ਪਰ ਮੈਂ ਉਹਨੂੰ ਨਹੀਂ ਛੱਡਣਾ। ਫਿਰ ਫੋਨ ਤੇ ਵੀ ਇਹਨੂੰ ਧਮਕੀਆਂ ਦਿੰਦੀ ਰਹੀ। ਅਸੀਂ ਫੋਨ ਕਰਕੇ ਸਮਝਾਉਂਦੇ ਰਹੇ ਕਿ ਤੂੰ ਆ ਜਾ, ਕਹਿੰਦੀ ਨਹੀਂ ਮੈਂ ਨਹੀਂ ਆਉਣਾ, ਆਂਦੀ ਮੈਂ ਹੁਣ ਦੂਜਾ ਇਹਨੂੰ ਮਰਵਾ ਕੇ ਹੀ ਰਹਿਣਾ ਵਾ। ਸਾਰੇ ਦੂਜਾ।
ਸਿੰਘ ਜੀ, ਬਖਸ਼ੀਸ਼ ਸਿੰਘ ਜੀ।
ਹਾਂਜੀ, ਕੀ ਨਾਮ ਤੁਹਾਡਾ? ਕੀ ਗੱਲਬਾਤ ਹੋਈ ਤੁਹਾਡੇ ਕੋਲ?
ਭਰਾ ਮੇਰੇ ਨੂੰ ਉਹਦੇ ਘਰ ਦੀ ਉਹਦੇ ਜੀਜੇ ਨਾਲ ਮਾੜੀ ਸੀ ਤੇ ਇਸੇ ਗੱਲੋਂ ਉਹਦੀ ਲੜਾਈ ਉਹਦੀ ਹੋਈ ਤੇ ਉਹ ਬਾਪੂ ਜੀ ਆੜੇ ਨੂੰ ਪੈਸੇ ਮਿਲੇ ਰਿਟਾਇਰਮੈਂਟ ਦੇ ਤੇ ਉਹ ਤੇ ਸਾਢੇ ਸਾਢੇ ਤਿੰਨ ਤਿੰਨ ਲੱਖ ਮਿਲਿਆ ਜੀ ਤੇ 3 ਲੱਖ ਰੁਪਈਆ ਜੀ, ਤੇ ਉਹ ਲੈ ਕੇ ਆਪਦੇ ਜੀਜੇ ਦੇ ਨਾਲ 1.5 ਲੱਖ ਰੁਪਈਆ ਜੀ ਲੈ ਕੇ ਤੇ ਆਪਦੇ ਜੀਜੇ ਨਾਲ
ਹਾਂ।
ਮਹੀਨੇ ਹੋ ਗਏ ਭੱਜੀ।
2 ਮਹੀਨੇ ਹੋ ਗਏ ਭੱਜੀ ਨੂੰ ਜੀ।
ਹੂੰ।
ਤੇ ਉਹ ਮੇਰੇ ਭਰਾ ਨੂੰ ਉਹਨੂੰ ਪਤਾ ਲੱਗ ਗਿਆ ਜੀ, ਉਹ ਬੜੇ ਮੈਂ ਤਰਲਾ ਮਿੰਨਤਾਂ ਲਈਆਂ ਤੇ ਫਿਰ ਵੀ ਕਿਸੇ ਕੋਲ ਨੇ ਯਾਰ ਨਹੀਂ ਕੀਤਾ ਜੀ ਇਹ। ਤੇ ਬੜੇ ਪਰੇ ਪੰਚਾਇਤਾਂ ਵੀ ਕਹਿੰਦਾ ਰਿਹਾ ਤੇ ਮੇਰਾ ਘਰ ਮਤਲਬ ਕਿ ਘਰ ਦੀ ਨੂੰ ਘਰ ਦੇ ਵਸਾਉਣ ਦੀ ਘਰ ਵਸਾ ਦੇ ਜੀ।
ਤਾਂ ਦੀ ਪੰਚਾਇਤ ਦੀ ਗੱਲ ਹੋਈ।
ਤੇ ਪੈਸਿਆਂ ਦੀ ਪੰਚਾਇਤ ਚ ਗੱਲ ਹੋਈ ਸਾਰੀ ਤੇ ਉਹ ਕਰਕੇ ਉਹਦੇ ਜੀਜੇ ਦੇ ਨਾਲ ਮਾੜੀ ਤੇ ਉਹਦੇ ਡੱਕਦਾ ਸੀ ਉਹਨੂੰ।
ਅੱਛਾ, ਤੇ ਇਸੇ ਕਰਕੇ ਜਿਹੜਾ ਉਹ ਸੱਟਾਂ ਫੁੱਟ ਲੱਗੀਆਂ?
ਹਾਂਜੀ, ਉਹਦੇ ਕਾ ਗੁਰਲਾਲ ਸਿੰਘ ਵੀ ਉਹਦੇ ਜੀਜੇ ਨਾਲ ਹੀ, ਜੈਦੀਪ ਸਿੰਘ ਵੀ ਉਹਦੇ ਮੁੰਡੇ ਦਾ ਨਾਮ, ਲਵਪ੍ਰੀਤ ਸਿੰਘ ਉਹਦੇ ਸਾਲੇ ਦਾ ਨਾਂ ਜੀ, ਹਰਪ੍ਰੀਤ ਸਿੰਘ ਵੀ ਉਹਦੇ ਸਾਲੇ ਦਾ ਨਾਂ ਜੀ।
ਹਾਂ। ਅੱਛਾ। ਹਾਂ।
ਸਿੰਧੂ ਨੇ ਪਿੱਛੇ ਆ ਕੇ ਲਲਕਾਰਾ ਮਾਰਿਆ ਜੀ, ਮਨਦੀਪ ਕੌਰ ਜੀ ਲਲਕਾਰਾ ਮਾਰਿਆ, ਫੜ ਲੋ ਸ਼ੇਰਾ, ਇਹੋ ਜਿਹੀ ਜਾਨ ਨਾ ਦੇਈ। ਉਹਦੇ ਦਾਤਰਾਂ ਤੇ ਹਮਲਾ ਕਰਦਾ ਸੀ ਤੇ ਉਹਨੂੰ ਜਾਨੋਂ ਮਕਾਨ ਦੀ ਮਾਰਤਾ ਜੀ। ਉਹਨਾਂ ਪੂਰਾ ਪਲਾਨ ਬਣਾ ਕੇ ਆਏ ਜੀ, ਜਾਨੋਂ ਮਾਰਨ ਦਾ ਮੁਕਾਤਾ ਜੀ।
ਦਰਖਾਸਤ ਦਿੱਤੀ ਹੈ? ਕੋਈ ਕਾਰਵਾਈ ਹੋਈ ਹੁਣ ਕਾਨੂੰਨ ਵੱਲੋਂ,
ਦਰਖਾਸਤ ਦੀ ਆ ਗਈ।
ਹਾਲੇ ਤੱਕ ਕੋਈ ਨਹੀਂ ਹੋਈ,
ਪ੍ਰਸ਼ਾਸਨ ਵੱਲੋਂ ਕੀਤੀ ਗਈ?
ਹਾਂ, ਕੋਈ ਨਹੀਂ ਹੋਈ।
ਕੋਈ ਨਹੀਂ ਹੋਈ।
ਹਾਂਜੀ, ਬੰਦੇ ਫੜੇ ਨਹੀਂ ਗਏ ਜੀ।
ਅੱਛਾ, ਕੀ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹ ਹੈ ਜੀ ਭਾਈ ਤੇ ਉਹਨੂੰ ਜਿੰਨੇ ਅਸੀਂ ਬੇਨਤੀ ਸਾਡੀ ਇਹ ਆ ਤੇ ਸਾਡੀ ਵੱਧ ਤੋਂ ਵੱਧ ਮਿਹਨਤ ਇਹ ਆ ਕਿ ਹਾਂਜੀ ਮਿਲਣਾ ਚਾਹੀਦਾ ਜੀ।
ਫਾਂਸੀ ਦੀ ਸਜ਼ਾ।
ਹਾਂਜੀ।